ਓ ਤੇਰੀ ਹੋ ਗਈ ਤੇਰੀ ਸੱਜਣਾ, ਦੁਨੀਆ ਘੁੰਮੀ ਬਥੇਰੀ ਸੱਜਣਾ ਏ। ਵੇ ਰੋਮ ਰੋਮ ਵਿੱਚ ਆਪ ਤੂੰ ਵਸਦਾ, ਜਿੰਦ ਧੜਕਦੀ ਮੇਰੀ ਸੱਜਣਾ। ਹਾਏ ਰੋਮ ਰੋਮ ਵਿੱਚ ਆਪ ਤੂੰ ਵਸਦਾ, ਜਿੰਦ ਧੜਕਦੀ ਮੇਰੀ ਸੱਜਣਾ। ਹਰ ਗੀਤ ਤੈਨੂੰ ਬਾਹਰੋਂ ਲੱਭਦੀ, ਹਰ ਗੀਤ ਤੈਨੂੰ ਬਾਹਰੋਂ ਲੱਭਦੀ, ਨਾ ਕੀਤੀ ਕੋਸ਼ਿਸ਼ ਅੰਦਰੋਂ ਟੋਲਣ ਦੀ। ਨੈਣਾਂ ਦੀ ਰਮਜ ਪਛਾਣ ਲੋੜ ਕੀ ਬੋਲਣ ਦੀ, ਨੈਣਾਂ ਦੀ ਰਮਜ ਪਛਾਣ ਲੋੜ ਕੀ ਬੋਲਣ ਦੀ। ਓ ਪੈਰਾਂ ਦੇ ਵਿੱਚ ਘੁੰਗਰੂ ਪਾ ਕੇ, ਵੱਖਰਾ ਜੱਗ ਤੋਂ ਭੇਸ ਬਣਾ ਕੇ, ਹਾਏ ਆ ਜਾਵਾਂ ਅੱਧੇ ਕੋਲ ਵੇ ਸੱਜਣਾ, ਦੇਖ ਤਾਂ ਸਹੀ ਮੈਨੂੰ ਅਜਮਾ ਕੇ। ਆ ਜਾਵਾਂ ਅੱਧੇ ਬੋਲ ਵੇ ਸੱਜਣਾ, ਦੇਖ ਤਾਂ ਸਹੀ ਮੈਨੂੰ ਅਜਮਾ ਕੇ। ਵੇ ਤੇਰੇ ਇਸ਼ਕ ਚ ਗੁੱਝੀਆਂ ਰਮਜ਼ਾਂ, ਤੇਰੇ ਇਸ਼ਕ ਚ ਗੁੱਝੀਆਂ ਰਮਜ਼ਾਂ, ਨਿੱਤ ਕੋਸ਼ਿਸ਼ ਕਰਾਂ ਫਰੋਲਣ ਦੀ। ਨੈਣਾਂ ਦੀ ਰਮਜ ਪਛਾਣ ਲੋੜ ਕੀ ਬੋਲਣ ਦੀ, ਨੈਣਾਂ ਦੀ ਰਮਜ ਪਛਾਣ ਲੋੜ ਕੀ ਬੋਲਣ ਦੀ। ਸਤਿ ਸ੍ਰੀ ਅਕਾਲ ਜੀ। ਜੇਕਰ ਮੇਰਾ ਗਾਣਾ ਇਹ ਤੁਹਾਨੂੰ ਪਸੰਦ ਆਇਆ ਤਾਂ ਪਲੀਜ਼ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਰੇ। ਤੁਹਾਡੇ ਇੱਕ ਸ਼ੇਅਰ ਨਾਲ ਕਿਸੇ ਦੀ ਜ਼ਿੰਦਗੀ ਬਦਲ ਸਕਦੀ ਆ। ਗੁੱਡ ਲੱਕ ਬਾਈ ਜੀ।